ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਜਿੱਥੇ ਸਿੱਧੂਪੁਰ ਜਥੇਬੰਦੀ ਵੱਲੋਂ ਵੱਡੇ ਪੱਧਰ ਤੇ ਯਤਨ ਕੀਤੇ ਗਏ, ਖਨੌਰੀ ਬਾਰਡਰ ਤੇ ਧਰਨੇ ਦਿੱਤੇ ਗਏ, ਪਰ ਸਰਕਾਰਾਂ ਵੱਲੋਂ ਇਸ ਜਥੇਬੰਦੀ ਦੇ ਸੰਘਰਸ਼ ਨੂੰ ਖਤਮ ਕਰਨ ਲਈ ਵੱਡੇ ਪੱਧਰ ਤੇ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ ਗਈਆਂ, ਲੀਡਰਾਂ ਨੂੰ ਪਾੜਿਆ ਗਿਆ। ਇੱਥੇ ਹੀ ਬਸ ਨਹੀਂ ਕਿ ਜਿਹੜੇ ਕਿਸਾਨ ਭਰਾ ਸੀ ਉਹਨਾਂ ਦੇ ਟਰੈਕਟਰ ਟਰਾਲੀਆਂ ਵੀ ਉੱਥੋਂ ਜਿਹੜੀਆਂ ਚੋਰੀ ਕੀਤੀਆਂ ਗਈਆਂ, ਜਿਹੜਾ ਕਈ ਵਿਧਾਇਕਾਂ ਤੇ ਵੀ ਜਿਹੜੇ ਟਰੈਕਟਰ ਟਰਾਲੀਆਂ ਚੋਰੀ ਕਰਨ ਦੇ ਦੋਸ਼ ਲੱਗੇ ਨੇ। ਤੇ ਅੱਜ ਬੀਜੇਪੀ ਵੱਲੋਂ ਅਤੇ aam aadmi party ਵੱਲੋਂ ਸਿੱਧੂਪੁਰ ਜਥੇਬੰਦੀ ਦੇ ਆਗੂਆਂ ਤੇ ਦਬਾਅ ਬਣਾ ਕੇ ਜਥੇਬੰਦੀ ਨੂੰ ਤੋੜਨ ਦੇ ਜਿਹੜੇ ਯਤਨ ਕੀਤੇ ਜਾ ਰਹੇ ਨੇ। ਕੀ ਯਤਨ ਕੀਤੇ ਜਾ ਰਹੇ ਨੇ? ਸਾਡੇ ਨਾਲ ਸਿੱਧੂਪੁਰ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ ਲਵਜੀਤ ਸਿੰਘ ਦੱਦਾ, ਹੋਰ ਗੱਲਬਾਤ ਕਰਦੇ। ਪਹਿਲਾਂ ਤਾਂ ਸਵਾਗਤ ਹੈ ਲਵਜੀਤ ਜੀ ਤੁਹਾਡਾ PTC News.
ਬਹੁਤ ਬਹੁਤ ਧੰਨਵਾਦ ਸਰਬਜੀਤ ਸਿੰਘ ਰੌਲੀ ਉਹ ਪੀਟੀਸੀ ਚੈਨਲ ਦਾ, ਜੋ ਤੁਸੀਂ ਇਸ ਮੁੱਦੇ ਨੂੰ ਲੈ ਕੇ ਸਾਡੇ ਕੋਲ ਪਹੁੰਚ ਕੀਤੀ। ਧੰਨਵਾਦ ਕਰਦੇ ਹਾਂ ਪੂਰੇ ਪੀਟੀਸੀ ਚੈਨਲ ਦਾ, ਤੁਹਾਡਾ ਪੱਤਰਕਾਰ ਭਾਈਚਾਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
PTC News ਨੇ ਉਹ ਤਸਵੀਰਾਂ ਵੀ ਜਨਤਕ ਕੀਤੀਆਂ ਜਿਹੜੀਆਂ ਕਿ ਕਿਸਾਨੀ ਸੰਘਰਸ਼ ਦੇ ਦਰਮਿਆਨ ਜਦੋਂ ਟਰੈਕਟਰ ਤੋੜ ਭੰਨ ਕੀਤੀ ਜਾਂਦੀ ਹੈ, ਟਰੈਕਟਰ ਚੋਰੀ ਕੀਤੇ ਜਾਂਦੇ ਨੇ, ਸ਼ਰੇਆਮ ਕਈ ਵਿਧਾਇਕਾਂ ਤੇ ਵੀ ਜਿਹੜੇ ਇਲਜ਼ਾਮ ਲੱਗੇ ਸੀਗੇ।
ਦੇਖੋ, ਬਹੁਤ ਵੱਡਾ ਨੁਕਸਾਨ ਜਿਹੜਾ ਪੂਰੀ ਪੰਜਾਬ ਦੀ, ਹਿੰਦੁਸਤਾਨ ਦੀ ਕਿਸਾਨੀ ਦਾ ਜਿਹੜਾ ਉਹ ਕੀਤਾ ਗਿਆ। ਜਿਹੜੀ ਮੇਨ ਮੰਗ ਨੂੰ ਲੈ ਕੇ ਐਸਕੇਐਮ ਗੈਰ ਰਾਜਨੀਤਿਕ ਲੜਾਈ ਲੜ ਰਿਹਾ ਸੀ, ਐਮਐਸਪੀ ਦੀ ਮੰਗ ਨੂੰ ਲੈ ਕੇ, ਉਸ ਮੰਗ ਨੂੰ ਦੇਣਾ ਨਹੀਂ ਚਾਹੁੰਦੀ ਸਰਕਾਰ, ਐਮਐਸਪੀ ਦੇਣਾ ਨਹੀਂ ਚਾਹੁੰਦੀ। ਲਗਾਤਾਰ ਝੂਠਾ ਪ੍ਰਚਾਰਿਆ ਜਾ ਰਿਹਾ ਕਿ ਅਸੀਂ ਐਮਐਸਪੀ ਦੇ ਰਹੇ ਹਾਂ। ਉਸ ਧਰਨੇ ਨੂੰ ਚੁਕਾਉਣ ਲਈ ਸਟੇਟ ਸਰਕਾਰਾਂ ਤੇ ਸੈਂਟਰ ਸਰਕਾਰ ਨੇ ਰਲ ਮਿਲ ਕੇ ਯਤਨ ਕੀਤੇ। ਦੁਨੀਆ ਦੇ ਇਤਿਹਾਸ ਤੇ ਪਹਿਲੀ ਵਾਰ ਇਦਾਂ ਹੋਇਆ ਕਿ ਜਦੋਂ ਮੀਟਿੰਗਾਂ ਦਾ ਦੌਰ ਚਾਲੂ ਹੋਵੇ ਤੇ ਧੋਖੇ ਨਾਲ ਆਗੂਆਂ ਨੂੰ ਉੱਥੋਂ ਗ੍ਰਿਫਤਾਰ ਕਰ ਲੈਣਾ, ਤੇ ਉੱਥੋਂ ਆਗੂਆਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਆਗੂ ਬਾਰਡਰਾਂ ਤੇ ਮੌਜੂਦ ਸੀ ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲੈਣਾ, ਤੇ ਪੂਰੇ ਵੱਡੇ ਸਾਰੇ ਸਾਡੇ ਤਾਰੋ ਪੀੜ ਕਰ ਦੇਣਾ, ਟਰੈਕਟਰਾਂ ਟਰਾਲੀਆਂ ਨੂੰ ਚੋਰੀ ਕਰ ਲੈਣਾ। ਇਹ ਤੁਸੀਂ ਦੇਖਿਆ ਆਪਦੇ ਅੱਖੀਂ, ਚੈਨਲਾਂ ਰਾਹੀਂ ਦੇਖਿਆ। ਹਜੇ ਵੀ ਜਿਹੜੇ ਉਹ ਨਾਭੇ ਦੇ ਕੁਛ ਮਿਊਨਸੀਪਲ ਕਮੇਟੀ ਚੋਂ ਟਰਾਲੀਆਂ ਦਾ ਮਿਲਣਾ, ਵਿੱਢਾਂ ਦਾ ਮਿਲਣਾ, ਉਹ ਪੱਕੀ ਮੋਹਰ ਲਾਉਂਦਾ ਕਿ ਇਸ ਸਰਕਾਰ ਨੇ ਸੈਂਟਰ ਸਰਕਾਰ ਨਾਲ ਰਲ ਕੇ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਕੀਤਾ।
aam aadmi party ਦੀ ਸਰਕਾਰ ਨੇ ਕਿਹਾ ਸੀ ਕਿ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦਾ ਫਾਇਦਾ ਕਰੂਗੀ, ਪੰਜਾਬ ਦੀ ਕਿਸਾਨੀ ਨੂੰ ਉੱਪਰ ਚੁੱਕਣ ਲਈ ਯਤਨ ਕਰੂਗੀ। ਫਿਰ ਕਮੀਆਂ ਕਿੱਥੇ ਰਹਿ ਗਈਆਂ ਸਰਕਾਰ ਦੀਆਂ? ਕਿਉਂ ਨਹੀਂ ਸਰਕਾਰ ਦੀਆਂ ਗੱਲਾਂ ਨੂੰ ਤੁਸੀਂ ਕੇਅਰ ਕਰ?
ਦੇਖੋ, ਇਹ ਝੂਠ ਲਗਾਤਾਰ ਫੈਲਾਇਆ ਜਾ ਰਿਹਾ ਵੀ ਠੀਕ ਹੈ, ਸਰਕਾਰ ਨੇ, ਮੋਦੀ ਸਰਕਾਰ ਨੇ ਵੀ ਆਉਣ ਤੋਂ ਪਹਿਲਾਂ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ। ਇਸੇ ਤਰ੍ਹਾਂ ਭਗਵੰਤ ਮਾਨ ਨੇ ਕਿਹਾ ਸੀ, ਇਹਨਾਂ ਦੀ ਇੱਕ ਬੀਬੀ ਆ ਉਹ ਗਗਨ ਅਨਮੋਲ, ਜਿਹੜੀ ਕਹਿੰਦੀ ਸੀ ਐਮਐਸਪੀ ਦੇਣਾ ਤਾਂ ਢਾਈ ਮਿੰਟ ਦਾ ਕੰਮ ਆ। ਚਲੋ ਉਹ ਤਾਂ ਬੀਬੀ ਗਾਇਬ ਹੀ ਹੋ ਗਈ ਨਾ।
ਉਦੋਂ ਬਾਅਦ ਮੋਦੀ ਸਰਕਾਰ ਦਾ ਵੀ ਇਹੀ ਕਹਿਣਾ ਸੀ ਵੀ ਐਮ ਜਦੋਂ ਸਰਕਾਰ ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ ਵੀ ਐਮਐਸਪੀ ਗਾਰੰਟੀ ਕਾਨੂੰਨ ਦੇਣਾ ਸਰਕਾਰ ਦਾ ਫਰਜ਼ ਬਣਦਾ। ਅੱਜ ਜਦੋਂ ਐਮਐਸਪੀ ਨੂੰ ਲੈ ਕੇ ਕਿਤੇ ਵੀ ਅੰਦੋਲਨ ਹੁੰਦਾ ਤਾਂ ਉਸ ਅੰਦੋਲਨ ਨੂੰ ਤਾਰੋਪੀੜ ਕੀਤਾ ਜਾਂਦਾ। ਇੱਥੋਂ ਤੱਕ ਤਾਰੋਪੀੜ ਇਕੱਲੇ ਅੰਦੋਲਨ ਨੂੰ ਨਹੀਂ ਕੀਤਾ ਜਾਂਦਾ, ਦੇਸ਼ ਦੀ ਦੁਨੀਆ ਦੀ ਸਭ ਤੋਂ ਵੱਡੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ, ਜਿਹਦਾ ਫੈਲਾਅ ਪੂਰੇ ਭਾਰਤ ਲੈਵਲ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਰਹਿਨਮਾਈ ਹੇਠ ਹੋਇਆ, ਅੱਜ ਉਸ ਜਥੇਬੰਦੀ ਨੂੰ ਨਿਖੇੜਨ ਲਈ ਬਹੁਤ ਵੱਡੀਆਂ ਕੋਝੀਆਂ ਹਰਕਤਾਂ ਕਰ ਰਹੀ ਹੈ ਸੈਂਟਰ ਤੇ ਸਟੇਟ ਸਰਕਾਰ ਰਲ ਕੇ। ਸਾਡੇ ਕੁਝ ਜ਼ਿਲ੍ਹਾ ਪ੍ਰਧਾਨ, ਸਾਡੇ ਕੁਝ ਮਰਹੂਮ ਪਿਛਲੇ ਨੇਤਾ, ਉਹਨਾਂ ਦੇ ਬੇਟੇ, ਉਹ ਸਰਕਾਰ ਦੀ ਬੁੱਕਲ 'ਚ ਬੈਠ ਕੇ ਜਥੇਬੰਦੀ ਨੂੰ ਤਾਰੋਪੀਟ ਕਰਨ ਲਈ ਲਗਾਤਾਰ ਜ਼ੋਰ ਲਾ ਰਹੇ। ਇਹਦਾ ਸਬੂਤ ਇਹ ਹੈ ਵੀ ਜਦੋਂ ਅੰਦੋਲਨ ਖਨੌਰੀ ਤੋਂ ਸਰਕਾਰ ਨੇ ਉੱਨੀ ਮਾਰਚ ਨੂੰ ਪਟਿਆ, ਉੱਨੀ ਮਾਰਚ ਤੋਂ ਬਾਅਦ ਜਥੇਬੰਦੀ ਦੇ ਸਾਰੇ ਆਗੂ ਤਕਰੀਬਨ ਜੇਲ੍ਹਾਂ 'ਚ ਸਨ, ਜਿਨ੍ਹਾਂ 'ਚ ਮੈਂ ਵੀ ਖੁਦ ਨਾਭੇ ਜੇਲ੍ਹ 'ਚ ਸੀ। ਸਾਰੇ ਆਗੂਆਂ ਨੂੰ ਅਠਾਈ ਤਰੀਕ ਨੂੰ ਛੱਡਿਆ ਗਿਆ। ਉਹ ਤਾਂ ਛੱਡਿਆ ਗਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਤੱਕ ਤਿਆਗਤਾ ਸੀ। ਡਾਕਟਰਾਂ ਨੇ ਸਿਹਤ ਨੂੰ ਦੇਖਦਿਆਂ ਹੋਇਆਂ ਸਰਕਾਰ ਤੇ ਦਬਾਅ ਬਣਾਇਆ, ਸਰਕਾਰ ਨੇ ਫਟਾਫਟ ਸਾਨੂੰ ਰਿਹਾ ਕੀਤਾ। ਉਸ ਤਾਰੋਪੀੜ ਕਰਨ ਦੀ ਜਿਹੜੀ ਕੋਸ਼ਿਸ਼, ਪਹਿਲੀ ਕੋਸ਼ਿਸ਼ ਇਹ ਹੋਈ ਕਿ ਸਾਡੇ ਐਸਕੇਐਮ ਗੈਰ ਰਾਜਨੀਤਿਕ ਦੇ ਕੁਝ ਆਗੂ, ਕੁਝ ਜਥੇਬੰਦੀਆਂ ਦੇ ਆਗੂ ਜਿਹੜੇ ਆਉਂਦੇ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਇਲਜ਼ਾਮ ਲਾਉਣ ਲੱਗ ਗਏ, ਉਹ ਨਿਕਲ ਗਏ। ਪਰ ਅੱਜ ਕਿੱਥੇ ਨੇ? ਅੱਜ ਮੰਗਾਂ ਤਾਂ ਤਿਉਂ ਦੀਆਂ ਤਿਉਂ ਨੇ, ਅੱਜ ਕਿਉਂ ਨਹੀਂ ਲੜਾਈ ਲੜ ਰਹੇ, ਕਿਤੇ ਮੈਦਾਨ 'ਚ ਨਹੀਂ ਦਿਖ ਰਹੇ? ਉਸ ਤੋਂ ਬਾਅਦ ਸਾਡੇ ਕੁਝ ਦੋ ਦੋ ਜ਼ਿਲ੍ਹਿਆਂ ਦੇ ਜਨਰਲ ਸਕੱਤਰ ਅਲੱਗ ਜਥੇਬੰਦੀ ਬਣਾਉਂਦੇ ਨੇ, ਬਹੁਤ ਵੱਡੇ ਵੱਡੇ ਇਲਜ਼ਾਮ ਲਾਉਂਦੇ ਨੇ, ਪਰ ਅੱਜ ਕਿੱਥੇ ਨੇ? ਮੰਗਾਂ ਜਿਉਂਦੀਆਂ ਤਿਉਂ ਨੇ, ਕਿਉਂ ਖੁੱਡਾਂ 'ਚ ਵੜੇ ਹੋਏ ਨੇ? ਹੁਣ ਵੀ ਲਗਾਤਾਰ ਸਰਕਾਰ ਸਾਜ਼ਿਸ਼ਾਂ ਰਚ ਰਹੀ ਹੈ ਬੀਕੇਯੂ ਏਕਤਾ ਸਿੱਧੂਪੁਰ ਨੂੰ ਖੇਰੂ ਖੇਰੂ ਕਰਨ ਤੇ, ਕਿਉਂਕਿ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ, ਇਹਨਾਂ ਦੀਆਂ ਏਜੰਸੀਆਂ ਨੂੰ ਪਤਾ ਕਿ ਸਿੱਧੂਪੁਰ ਬਹੁਤ ਵੱਡੇ ਲੈਵਲ ਤੇ ਫੈਲਾਅ ਕਰ ਚੁੱਕੀ ਹੈ ਔਰ ਜਿਹੜੀਆਂ ਸਟੇਟ ਦੀਆਂ ਕਿਸਾਨੀ ਦੀਆਂ ਅਸਲ ਮੰਗਾਂ ਨੇ ਉਹਨਾਂ ਨੂੰ ਐਸਕੇਐਮ ਗੈਰ ਰਾਜਨੀਤਿਕ ਹੀ ਚੁੱਕ ਰਿਹਾ।
ਸੁਖਜਿੰਦਰ ਸਿੰਘ ਖੋਸਾ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੂਬਾ ਪ੍ਰਧਾਨ ਆ, ਉਹਨਾਂ ਨੇ ਵੀ ਜਗਜੀਤ ਸਿੰਘ ਡੱਲੇਵਾਲ ਤੇ ਸਿੱਧੇ ਸਿੱਧੇ ਆਰੋਪ ਲਾਤੇ ਸੀ ਕਿ ਸਰਕਾਰ ਨੇ ਇਹਨੂੰ ਖਰੀਦ ਲਿਆ ਤਾਂ ਇਹਨਾਂ ਨੇ ਭੁੱਖ ਜਿਹੜੀ ਤੋੜੀ ਆ, ਜਿਹੜਾ ਮਰਨ ਵਰਤ ਤੋੜਿਆ। ਲੱਗਦਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਤਾਂ ਕਿਸਾਨੀ ਮੁੱਦਿਆਂ ਲਈ ਲੜ ਰਹੇ ਸੀ, ਪਰ ਜਿਹੜੇ ਆਪਦੇ ਹੀ ਉਹਨਾਂ ਨੂੰ ਬਦਨਾਮੀ ਵਾਲੇ ਪਾਸੇ ਤੁਰ ਪਏ। ਇੱਕ ਪਾਸੇ ਸੁਖਜਿੰਦਰ ਸਿੰਘ ਖੋਸਾ ਨਾਲ ਸਟੇਜ ਤੇ ਬੈਠਦਾ, ਦੂਸਰੀ ਵਾਰ ਉਹਨਾਂ ਨੂੰ ਭੰਡਣ ਪਾਸੇ ਲੱਗਦਾ। ਕੀ ਦੇਖਦੇ ਆ ਇਸ ਨੀਤੀ 'ਚ?
ਅਸੀਂ ਬਹੁਤ ਸਾਰੇ ਸਬੂਤ ਦੇ ਸਕਦੇ ਹਾਂ ਉਹਨਾਂ ਦੇ ਇਸ ਸਰਕਾਰ ਦੇ ਮੰਤਰੀਆਂ ਨੂੰ ਮਿਲਦੇ ਹੋਏ, ਖੁਸ਼ੀਆਂ ਮਨਾਉਂਦੇ ਹੋਏ, ਬਹੁਤ ਸਾਰੇ ਸਬੂਤ ਦੇ ਸਕਦੇ। ਚਲੋ ਅਸੀਂ ਇਹੀ ਵੱਡਾ ਸਵਾਲ ਕਰਦੇ ਹਾਂ ਨਾ ਵੀ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਇਲਜ਼ਾਮ ਲਾਤਾ, ਅੱਜ ਕਿਉਂ ਨਹੀਂ ਤੁਸੀਂ ਮੈਦਾਨ 'ਚ ਲੜਾਈ ਲੜ ਰਹੇ? ਜਿੰਨੇ ਵੀ ਆਗੂ ਇਸ ਲੜਾਈ ਚੋਂ ਨਿਕਲ ਕੇ ਇਲਜ਼ਾਮ ਲਾ ਕੇ ਨਿਕਲੇ ਨੇ, ਅੱਜ ਲੜਾਈ ਕਿਉਂ ਨਹੀਂ ਦੇ ਰਹੇ? ਇਸ ਐਮ ਐਸ ਪੀ ਦੀ ਲੜਾਈ ਜਿਉਂ ਦੀ ਤਿਉਂ ਆ, ਬਿਜਲੀ ਦੋ ਹਜ਼ਾਰ ਵੀਹ ਬਿੱਲਾਂ ਦਾ ਮੁੱਦਾ ਜਿਉਂ ਦੀ ਤਿਉਂ ਆ, ਸਾਡੇ ਪਿਛਲੇ ਰਹਿੰਦੇ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਪਰਚਿਆਂ ਦਾ ਮੁੱਦਾ ਜਿਉਂ ਦੀ ਤਿਉਂ ਆ। ਸਾਰੇ ਸਾਡੇ ਮੁੱਦੇ ਉਸੇ ਤਰ੍ਹਾਂ ਖੜੇ ਹੋਏ ਨੇ, ਕਿਉਂ ਨਹੀਂ ਲੜਾਈ ਲੜ ਰਹੇ? ਇਹ ਅਸੀਂ ਪੁੱਛਣਾ ਚਾਹੁੰਦੇ ਉਹਨਾਂ ਨੂੰ ਵੀ ਅੱਜ ਕਿਉਂ ਤੁਸੀਂ ਖੁੱਡਾਂ 'ਚ ਵੜੇ ਹੋਏ?
ਅੱਜ ਜਿਹੜੇ ਜੇ ਗੱਲ ਕੀਤੀ ਜਾਵੇ ਲਵਜੀਤ ਜੀ, ਤੁਹਾਡੀ ਜਿਹੜੀ ਜਥੇਬੰਦੀ ਆ ਉਹਨੂੰ ਤਾਰਪੀਡੋ ਕਰਨ ਲਈ ਸਰਕਾਰਾਂ ਵੀ ਯਤਨ ਕਰ ਰਹੀਆਂ, ਬੀਜੇਪੀ ਵੀ ਹੱਥ ਕੰਡੇ ਅਪਣਾਏ ਜਾ ਰਹੇ ਆ, aam aadmi party ਵੱਲੋਂ ਵੀ ਤੁਸੀਂ ਸਿੱਧਾ ਸਿੱਧਾ ਕਹਿਤਾ ਕਿ ਸਾਡੇ ਜਿਹੜੇ ਆਗੂਆਂ ਨੂੰ ਜਿਹੜਾ ਤਾਰੋ ਪੀੜ ਕੀਤਾ ਜਾ ਰਿਹਾ। ਲੱਗਦਾ ਨਹੀਂ ਕਿ ਜਿਹੜੇ ਇਸ ਇਸ ਤਰ੍ਹਾਂ ਕਰਨ ਨਾਲ ਜਿਹੜਾ ਕਿਸਾਨੀ ਨੂੰ ਢਾਹ ਲੱਗ ਰਹੀ ਹੈ, ਕਿਸਾਨੀ ਦੇ ਮੁੱਦੇ ਜਿਉਂਦੇ ਤਿਉਂ ਰਹਿ ਜਾਣੇ ਜੇਕਰ ਅਸੀਂ ਜਥੇਬੰਦੀਆਂ ਦੇ ਵਿੱਚੋਂ ਪੱਟਣੇ ਸ਼ੁਰੂ ਹੋ ਗਏ ਤਾਂ?
ਦੇਖੋ, ਇਹ ਗੱਲ ਸੋਚਣੀ ਆ ਆਮ ਲੋਕਾਂ ਨੇ ਵੀ ਕਿਹੜੀ ਜਥੇਬੰਦੀ ਸਾਡੇ ਅੱਜ ਦੇ ਭਖਦੇ ਮੁੱਦਿਆਂ ਤੇ ਲੜਾਈ ਲੜਦੀ ਹੈ, ਕਿਹੜੀ ਜਥੇਬੰਦੀ ਨੇ ਪੂਰੇ ਭਾਰਤ 'ਚ ਐਮ ਐਸ ਪੀ ਦੀ ਲੜਾਈ ਨੂੰ ਲੈ ਕੇ ਫਲਾ ਕੀਤਾ, ਕਿਹੜੀ ਜਥੇਬੰਦੀ ਨੇ ਪੂਰੇ ਭਾਰਤ 'ਚੋਂ ਲੋਕਾਂ ਨੂੰ ਖੜੇ ਕੀਤਾ ਐਮ ਐਸ ਪੀ ਦੀ ਲੜਾਈ ਨੂੰ ਮੰਗ ਨੂੰ ਲੈ ਕੇ। ਜੇ ਅੱਜ ਵੀ ਲੋਕ ਨਾ ਸਮਝੇ, ਬੀਕੇਯੂ ਏਕਤਾ ਸਿੱਧੂਪੁਰ ਲੜੂਗੀ, ਜਿੰਨਾ ਚਿਰ ਉਹਨਾਂ 'ਚ ਦਮ ਆ ਲੜੂਗੀ। ਠੀਕ ਆ, ਅਗਲੀ ਲੜਾਈ ਲੋਕਾਂ ਦੇ ਸਿਰ ਤੇ ਸਿੱਟਾਂਗੇ, ਲੋਕਾਂ ਨੇ ਇਹਦਾ ਸਾਥ ਦੇਣਾ, ਲੋਕਾਂ ਨੇ ਵਿਰੋਧ ਕਰਨਾ, ਉਹ ਲੋਕਾਂ ਤੇ ਨਿਰਭਰ ਆ। ਜਥੇਬੰਦੀ ਵੱਲੋਂ ਕਿਤੇ ਵੀ ਕੋਈ ਊਣਤਾਈ ਨਹੀਂ ਰਹੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਸਰੀਰ ਤੱਕ ਨੂੰ ਅੱਜ ਉਹ ਹਾਲਾਤਾਂ 'ਚ ਲੈ ਗਏ ਨੇ ਕਿ ਉਹਨਾਂ ਦੇ ਲੱਤਾਂ ਤੋਂ ਤੁਰਨ ਤੋਂ ਰਹਿ ਚੁੱਕੇ ਨੇ। ਇਦੂ ਅੱਗੇ ਉਹ ਆਪਦੀ ਜਾਨ ਵੀ ਨਿਛਾਵਰ ਕਰ ਦੇਣਗੇ। ਇਹਦੇ ਆਗੂ ਅਸੀਂ ਜਿਹੜੇ ਛੋਟੇ-ਛੋਟੇ ਵਰਕਰ ਆ, ਅਸੀਂ ਵੀ ਜਾਨ ਨਿਛਾਵਰ ਕਰਨ ਨੂੰ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਤਿਆਰ ਆ। ਪਰ ਸੋਚਣਾ ਹੁਣ ਲੋਕਾਂ ਨੇ, ਵਰਕਰਾਂ ਨੇ, ਆਮ ਲੋਕਾਂ ਨੇ ਸੋਚਣਾ ਵੀ ਸਾਡੀ ਲੜਾਈ ਲੜ ਕੌਣ ਰਿਹਾ।
ਪੰਜਾਬ ਦੇ ਲੋਕਾਂ ਨੇ ਤਾਂ ਦਿੱਲੀ ਧਰਨੇ ਤੇ ਵੀ ਵੱਡੀ ਮਦਦ ਕੀਤੀ ਸੀ ਜਿਹੜੇ ਕਿਸਾਨ ਜਥੇਬੰਦੀਆਂ ਦੀ, ਉਸ ਵਕਤ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਸੀ। ਲੱਗਦਾ ਨਹੀਂ ਕਿ ਜੇ ਉਸ ਵਕਤ ਥੋੜ੍ਹਾ ਜਿਹਾ ਸੰਘਰਸ਼ ਲੰਬਾ ਚੱਲਦਾ ਤਾਂ ਜਿਹੜੇ ਸਰਕਾਰਾਂ ਨੇ ਮੌਕੇ ਤੇ ਮੰਗਾਂ ਜਿਹੜੀਆਂ ਮੰਨ ਲੈਣੀਆਂ ਸੀ। ਉਸ ਵਕਤ ਕਈ ਆਗੂ ਚੋਣਾਂ ਦੇ ਲਾਲਚ 'ਚ ਆ ਕੇ ਧਰਨਾ ਚੁੱਕਿਆ, ਕਈ ਇਸ ਤਰ੍ਹਾਂ ਦੇ ਵੀ ਸਵਾਲ ਜਿਹੜੇ ਕਿਸਾਨ ਆ ਪਿੰਡਾਂ ਦੇ ਉਹ ਕਰਦੇ ਆ ਕਿ ਜੇ ਉਹ ਧਰਨਾ ਨਾ ਚੁੱਕਦੇ ਤਾਂ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ।
ਤੁਸੀਂ ਦੋ ਹਜ਼ਾਰ ਵੀਹ ਦੇ ਅੰਦੋਲਨ ਦੀ ਗੱਲ ਕੀਤੀ ਆ, ਬਹੁਤ ਜ਼ਰੂਰੀ ਗੱਲ ਸੀ। ਉਹਦੇ ਵਿੱਚ ਵੀ ਔਨ ਰਿਕਾਰਡ ਕਈ ਗੱਲਾਂ ਪਈਆਂ ਨੇ, ਜਿਹਦੇ 'ਚ ਇੱਕ ਗੱਲ ਇਹ ਕਿ ਅਮਿਤ ਸ਼ਾਹ ਕਹਿ ਰਿਹਾ, ਪੱਤਰਕਾਰਾਂ ਨੂੰ ਕਹਿ ਰਿਹਾ ਵੀ ਇੱਕ ਜਥੇਬੰਦੀ ਜਿਹੜੀ ਪੰਜਾਬ ਦੀ ਉਹ ਅੜਿੱਕਾ ਬਣ ਰਹੀ ਆ, ਨਹੀਂ ਹੁਣ ਨੂੰ ਅਸੀਂ ਅੰਦੋਲਨ ਨੂੰ ਕਿਸੇ ਸਿਰੇ ਬੰਨੇ ਲਾਉਣ ਦੇ। ਦੂਸਰੀ ਗੱਲ ਬਿਨਾਂ ਨਾਂ ਲੈ ਕਹਿ ਰਿਹਾ, ਪਰ ਦੂਸਰੀ ਗੱਲ ਸਾਡੇ ਕੁਝ ਕਿਸਾਨ ਨੇਤਾਵਾਂ ਨੇ ਨਾਂ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਕਿਹਾ ਕਿ ਇਹ ਜਗਜੀਤ ਸਿੰਘ ਡੱਲੇਵਾਲ ਕੱਲਾ ਹੀ ਨਹੀਂ ਮੰਨ ਰਿਹਾ, ਦੂਜੇ ਸਾਰੇ ਮੰਨਣ ਨੂੰ ਤਿਆਰ ਨੇ। ਤੀਜੀ ਗੱਲ, ਜਦੋਂ ਅੰਦੋਲਨ ਉੱਠ ਰਿਹਾ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਉੱਥੇ ਅੰਦੋਲਨ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਜਿਹੜਾ ਔਨ ਰਿਕਾਰਡ ਆ। ਸਾਰਿਆਂ ਨੂੰ ਇਹਨਾਂ ਨੂੰ ਚਿੱਠੀ ਕੱਢੀ ਸੀ ਵੀ ਹੋਰ ਛੇ ਮਹੀਨੇ ਬੈਠ ਜਾਓ, ਅਸੀਂ ਐਮ ਐਸ ਪੀ ਦਾ ਲਿਖਤੀ ਰੂਪ 'ਚ ਲੈ ਕੇ ਉੱਠਾਂਗੇ। ਪਰ ਸਾਡੇ ਕੁਝ ਲੀਡਰਾਂ ਨੂੰ ਵੋਟਾਂ ਦਾ ਚਾਅ ਚੜਿਆ ਸੀ, ਉਹਨਾਂ ਨੂੰ ਛੇਤੀ ਮੁੱਖ ਮੰਤਰੀ ਬਣਨਾ ਸੀ।
ਇੱਥੇ ਆ ਕੇ ਉਹਨਾਂ ਨੇ ਐਮ ਐਲ ਏ ਬਣਨਾ ਸੀ, ਉਸ ਨੂੰ ਲੈ ਕੇ ਉਹਨਾਂ ਨੂੰ ਛੇਤੀ ਉੱਥੋਂ ਭੱਜਣ ਦੀ ਤਿਆਰੀ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛੱਡ ਕੇ ਉਹ ਵੀ ਭੱਜ ਪਏ।
ਫਿਰ ਕਿਸਾਨਾਂ ਨੇ ਜ਼ਮਾਨਤਾਂ ਜ਼ਬਤ ਕਿਉਂ ਕਰਾਤੀਆਂ? ਜਦੋਂ ਕਿਸਾਨਾਂ ਦੇ ਮੁੱਦਿਆਂ ਲਈ ਤਾਂ ਐਮ ਐਲ ਏ ਖੜੇ ਸੀ ਆ ਕੇ, ਕਿਸਾਨਾਂ ਨੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਆਗੂਆਂ ਦੀਆਂ। ਲੱਗਦਾ ਨਹੀਂ ਕਿ ਕਿਸਾਨਾਂ ਨੇ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਕਿ ਕਿਸਾਨਾਂ ਦੇ ਨਾਲ ਧੋਖਾ ਹੋਇਆ? ਲੱਗਦਾ ਨਹੀਂ ਕਿ ਕਿਸਾਨਾਂ ਨੇ ਆਪਦਾ ਬਦਲਾ ਲਿਆ ਸੀ ਉਸ ਵਕਤ ਵੀ?
ਉਹਦੇ 'ਚ ਇੱਕ ਗੱਲ ਇਹ ਕਹਿ ਸਕਦੇ ਹਾਂ ਕਿ ਜਦੋਂ ਵੀ ਉਹ ਲੜਾਈ ਸ਼ੁਰੂ ਹੋਈ ਸੀ, ਉਹਦੇ 'ਚ ਲਿਖਤੀ ਲਿਖਿਆ ਗਿਆ ਸੀ ਵੀ ਅਸੀਂ ਗੈਰ ਰਾਜਨੀਤਿਕ ਰਵਾਂਗੇ, ਅਸੀਂ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਲੜਦੇ ਰਵਾਂਗੇ ਤੇ ਗੈਰ ਰਾਜਨੀਤਿਕ ਰਵਾਂਗੇ। ਪਰ ਜਦੋਂ ਹੀ ਲੋਕ ਆ ਕੇ ਆ ਕੇ ਇੱਥੇ ਸਾਡੇ ਕੁਝ ਕਿਸਾਨ ਆਗੂ ਇਲੈਕਸ਼ਨ ਲੜਨ ਲੱਗੇ ਤੇ ਲੋਕਾਂ ਨੂੰ ਸ਼ਾਇਦ ਇਹ ਗੁੱਸਾ ਆਇਆ ਵੀ ਇਹਨਾਂ ਨੇ ਉਸ ਅੰਦੋਲਨ ਦੀ ਅੱਧ ਵਿਚਕਾਰੇ ਲਮਕਾ ਕੇ ਇਹ ਲੜਾਈ ਲੜੀ ਆ, ਉਸ ਕਰਕੇ ਇਹਨਾਂ ਨੂੰ ਉਹਨਾਂ ਨੇ ਸਬਕ ਸਿਖਾਇਆ।
ਲਵਜੀਤ, ਕੀ ਅਪੀਲ ਕਰੋਗੇ ਜਿਹੜੇ ਕਿਸਾਨ ਨੇ, ਸਾਡੇ ਆਗੂ ਨੇ? ਲੱਗਦਾ ਨਹੀਂ ਕਿ ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਰਕਾਰਾਂ ਦੇ ਨਾਲ ਮੱਥਾ ਲਾਉਣ ਦਾ, ਤਾਂ ਹੀ ਜਿਹੜੀਆਂ ਸਾਡੇ ਐਮ ਐਸ ਪੀ ਜਿਹੜੀ ਆ ਸਾਨੂੰ ਮਿਲੂਗੀ ਫਸਲਾਂ ਤੇ, ਤਾਂ ਹੀ ਸਾਡੀਆਂ ਮੰਗਾਂ ਹੱਲ ਹੋਣਗੀਆਂ। ਹਜੇ ਤੱਕ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦਾ ਵੀ ਕੋਈ, ਕਈ ਕਿਸਾਨਾਂ ਨੂੰ ਨੌਕਰੀਆਂ ਤੱਕ ਨਹੀਂ ਮਿਲੀਆਂ, ਕਈ ਪਰਿਵਾਰ ਹਜੇ ਵੀ ਇਨਸਾਫ ਦੀ ਮੰਗ ਕਰ ਰਹੇ।
ਦੇਖੋ, ਬੀਕੇਯੂ ਏਕਤਾ ਸਿੱਧੂਪੁਰ ਲਗਾਤਾਰ ਇਹ ਜਾਰੀ ਉਹਨਾਂ ਦੇ ਯਤਨ ਜਾਰੀ ਨੇ ਕਿ ਸਾਰਿਆਂ ਨਾਲ ਏਕਾ ਹੋ ਜੇ। ਪਰ ਏਕਾ ਕਦੋਂ ਹੋਊਗਾ? ਏਕਾ ਹੋਊਗਾ ਸਾਡੀ ਲੜਾਈ ਇੱਕ ਹੋਵੇ। ਐਮ ਐਸ ਪੀ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਲੜਨਾ ਚਾਹੁੰਦੀਆਂ, ਉਹ ਅੱਜ ਵੀ ਏਕੇ ਲਈ ਅਸੀਂ ਤਿਆਰ ਹਾਂ। ਪੰਜਾਬ ਦਾ ਸਮੁੱਚਾ ਕਰਜ਼ਾ ਮਾਫ ਲਈ ਅਸੀਂ ਲੜਨ ਨੂੰ ਤਿਆਰ ਹਾਂ। ਅੱਜ ਵੀ ਜਿਹੜੀਆਂ ਜਥੇਬੰਦੀਆਂ ਇਹਦੇ 'ਚ ਆਉਂਦੀਆਂ, ਅਸੀਂ ਹੱਥ ਵਧਾਉਣ ਨੂੰ ਤਿਆਰ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਕੋਟੜਾ ਹਮੇਸ਼ਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜਦੇ ਨੇ ਤੇ ਲੜਨਗੇ। ਜਿਹੜੀਆਂ ਵੀ ਜਥੇਬੰਦੀਆਂ ਇਹਦੇ 'ਚ ਆਪਦਾ ਯੋਗਦਾਨ ਪਾਉਣਗੀਆਂ, ਅਸੀਂ ਉਹਨਾਂ ਨੂੰ ਨੀਵੇਂ ਹੋ ਕੇ ਮਿਲ ਕੇ ਉਹਨਾਂ ਤੋਂ ਗਲਤੀ ਫਲਤੀ ਮਾਫੀ ਮੰਗ ਕੇ ਵੀ ਅਸੀਂ ਲਿਆਉਣ ਨੂੰ ਤਿਆਰ ਹਾਂ। ਪਰ ਜਿਹੜੀਆਂ ਜਥੇਬੰਦੀਆਂ ਇਹ ਤੇ ਲੜਨਾ ਹੀ ਨਹੀਂ ਚਾਹੁੰਦੀਆਂ, ਉਹਨਾਂ ਨਾਲ ਏਕਾ ਕਿਵੇਂ ਹੋ ਸਕਦਾ, ਤੁਸੀਂ ਦੱਸੋ।
ਫਿਰ ਲੱਗਦਾ ਨਹੀਂ ਕਿ ਸਰਕਾਰਾਂ ਵੀ ਇਹਨਾਂ ਜਥੇਬੰਦੀਆਂ ਦੇ ਵਿੱਚ ਆਪਣਾ ਜਿਹੜਾ ਫਰਜ਼ ਅਦਾ ਕਰ ਰਹੀਆਂ, ਜਿਹੜੇ ਤਾਰ ਪੀੜੋ ਕਰਕੇ ਜਿਹੜੇ ਮੁੱਦੇ ਆ ਉੱਥੇ ਦੇ ਉੱਥੇ? ਜੇ ਆਪਾਂ ਦੋ ਹਜ਼ਾਰ ਵੀਹ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਜਦੋਂ ਸਰਕਾਰ ਨੇ ਵੀ ਕਿਹਾ ਸੀ ਅਸੀਂ ਮੰਗਾਂ ਮੰਨ ਲਾਂਗੇ, ਬਾਅਦ ਵਿੱਚ ਸਰਕਾਰ ਵੀ ਉਹਨਾਂ ਮੰਗਾਂ ਤੋਂ ਭੱਜਦੀ ਨਜ਼ਰ ਆਈ ਹੈ। ਉਹੀ ਫਸਲਾਂ ਨੇ, ਉਹੀ ਮੰਗਾਂ ਨੇ। ਲੱਗਦਾ ਕਿ ਤੁਹਾਨੂੰ ਜੇ ਇਸ ਤਰ੍ਹਾਂ ਰਹੇ ਤਾਂ ਆਪਣੀਆਂ ਪੂਰੀਆਂ ਹੋ ਜਾਣਗੀਆਂ?
ਦੇਖੋ, ਲੜਾਈ ਜਿਹੜੀ ਲੜਨੀ ਹੁੰਦੀ ਹੈ ਉਹ ਜਥੇਬੰਦੀਆਂ ਨਾਲੋਂ ਜ਼ਿਆਦਾ ਸਾਰੇ ਕਿਸਾਨ ਵਰਕਰਾਂ ਨੇ ਜਾਂ ਕਿਸਾਨਾਂ ਨੇ ਲੜਨੀ ਆ, ਮਜ਼ਦੂਰਾਂ ਨੇ ਲੜਨੀ ਆ, ਪੂਰੇ ਪੰਜਾਬ ਦੇ ਲੋਕਾਂ ਨੇ ਲੜਨੀ ਆ। ਕਿਸਾਨ ਜਥੇਬੰਦੀਆਂ ਨਾ ਵੀ ਚਾਹਣ, ਜੇ ਲੋਕ ਉੱਠ ਕੇ ਲੜਾਈ ਲੜਨ ਤਾਂ ਐਮ ਐਸ ਪੀ ਦੀ ਗਾਰੰਟੀ ਕਾਨੂੰਨ ਮਿਲ ਸਕਦਾ, ਸਮੁੱਚਾ ਕਰਜ਼ਾ ਮਾਫ ਹੋ ਸਕਦਾ, ਬਿਜਲੀ ਬਿੱਲ ਦੋ ਹਜ਼ਾਰ ਵੀਹ ਵਾਪਸ ਹੋ ਸਕਦਾ। ਜਿਹੜੇ ਰਹਿੰਦੀਆਂ ਮੰਗਾਂ ਸਾਡੀਆਂ ਹੋਰ ਨੇ, ਜਿਵੇਂ ਸਾਡੇ ਅੰਦੋਲਨ ਵੇਲੇ ਦੇ ਪਰਚੇ ਨੇ, ਉਹ ਰੱਦ ਹੋ ਸਕਦੇ ਨੇ। ਇਸ ਵੇਲੇ ਲੋਕਾਂ ਨੂੰ ਸਮਝਣ ਦੀ ਬੜੀ ਲੋੜ ਆ ਵੀ ਕਿਹੜੀ ਜਥੇਬੰਦੀ ਸਾਡੀ ਲੜਾਈ ਲੜ ਰਹੀ ਹੈ ਤੇ ਕਿਹੜੀ ਜਥੇਬੰਦੀ ਇਹ ਲੜਾਈ ਨੂੰ ਲੜਨਾ ਨਹੀਂ ਚਾਹੁੰਦੀ। ਨਿੱਕੇ ਨਿੱਕੇ ਮੁੱਦਿਆਂ ਨੂੰ ਲੈ ਕੇ ਰੋਜ਼ ਡੀਸੀਆਂ ਮੂਹਰੇ ਬਹਿ ਜਾਣਾ ਜਾਂ ਰੋਜ਼ ਰੋਡਾਂ ਤੇ ਬਹਿ ਜਾਣਾ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ। ਠੀਕ ਆ, ਅਸੀਂ ਲੜੀਏ ਉਹ ਸਰਕਾਰ ਦੇ, ਸੈਂਟਰ ਸਰਕਾਰ ਖਿਲਾਫ, ਸਟੇਟ ਸਰਕਾਰ ਖਿਲਾਫ, ਜਿਹੜੀ ਸਾਡੇ ਅੱਜ ਐਮ ਐਸ ਪੀ ਦਾ ਡਿੱਕਾ ਬਣ ਰਹੀ ਹੈ।
ਅੱਜ ਬਿਜਲੀ ਬਿੱਲ ਨੂੰ ਲੈ ਕੇ ਅੜਿੱਕਾ ਬਣ ਰਹੀ ਆ, ਪਰਚਿਆਂ ਨੂੰ ਲੈ ਕੇ ਅੜਿੱਕਾ ਬਣ ਰਹੀ ਆ, ਪੂਰੇ ਕਰਜ਼ ਮੁਕਤੀ ਨੂੰ ਲੈ ਕੇ ਅੜਿੱਕਾ ਬਣ ਰਹੀ ਆ। ਅਸੀਂ ਕੋਈ ਵੀ ਉਹ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਹੋਵੇ, ਸਟੇਟ ਦੀ ਹੋਵੇ, ਭਾਜਪਾ ਹੋਵੇ, ਝਾੜੂ ਹੋਵੇ, ਕਾਂਗਰਸ ਹੋਵੇ, ਅਸੀਂ ਉਹਦੇ ਨਾਲ ਲੜਾਂਗੇ ਤੇ ਲੜਦੇ ਰਵਾਂਗੇ। ਇਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪ੍ਰਣ।
ਲਵਜੀਤ ਜੀ, ਆਪਾਂ ਗੱਲ ਕੀਤੀ ਕਿਸਾਨੀ ਨੂੰ ਉੱਪਰ ਲਿਜਾਣ ਦੀ, ਕਿਵੇਂ ਲਿਜਾਇਆ ਜਾ ਸਕਦਾ। ਨਾਲ ਦੀ ਨਾਲ ਜੇ ਗੱਲ ਕੀਤੀ ਕੇਂਦਰ ਸਰਕਾਰ ਆ, ਪੰਜਾਬ ਸਰਕਾਰ, ਉਹ ਤਾਂ ਪੰਜਾਬ ਦੀ ਕਿਸਾਨੀ ਨੂੰ ਉੱਤੇ ਲਿਜਾਣ ਵਾਸਤੇ ਸਬਸਿਡੀਆਂ ਦੇ ਰਹੀ ਹੈ, ਸਮੇਂ-ਸਮੇਂ ਤੇ ਸੰਦਾਂ ਤੇ ਸਬਸਿਡੀਆਂ। ਕੀ ਉਹ ਕਿਸਾਨਾਂ ਨੂੰ ਫਾਇਦਾ ਨਹੀਂ? ਸਰਕਾਰਾਂ ਦੀ ਮਦਦ, ਜਿਹੜੀ ਕਿਸਾਨਾਂ ਦੀ ਮਦਦ ਨਹੀਂ ਕਰ ਰਹੀਆਂ ਸਰਕਾਰ?
ਤੁਸੀਂ ਪੱਤਰਕਾਰ ਹੋ, ਤੁਸੀਂ ਸਾਰੀ ਗਰਾਊਂਡ ਲੈਵਲ ਤੇ ਕੰਮ ਕਰਦੇ ਹੋ। ਵਾਕਈ ਜਿਹੜਾ ਪੱਤਰਕਾਰ ਹੁੰਦਾ ਉਹ ਗਰਾਊਂਡ ਲੈਵਲ ਤੇ ਸਰਕਾਰ ਨੂੰ ਦੱਸ ਸਕਦਾ। ਤੁਸੀਂ ਮੈਨੂੰ ਇੱਕ ਵੀ ਮਹਿਕਮੇ ਦਾ ਅਫਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਚੈਲੰਜ ਕਰਦਾ, ਕਿਸੇ ਮਹਿਕਮੇ ਦਾ ਅਫਸਰ, ਕੋਈ ਸਰਕਾਰੀ ਮੰਤਰੀ, ਕੋਈ ਸਰਕਾਰੀ ਅਧਿਕਾਰੀ ਸਾਡੇ ਨਾਲ ਬਹਿ ਕੇ ਇਹੀ ਸਾਬਤ ਕਰ ਦਵੇ ਸਬਸਿਡੀ ਜਾ ਕਿਹਨੂੰ ਰਹੀ ਆ। ਜਿਸ ਮਸ਼ੀਨਰੀ ਦੀ ਅੱਜ ਕੁਦਰਤੀ ਤੌਰ ਤੇ ਜੇ ਉਹਨੂੰ ਕਿਸੇ ਫਰਮ ਤੋਂ ਸਿਵਾਏ, ਰਜਿਸਟਰਡ ਫਰਮ ਤੋਂ ਸਿਵਾਏ ਬਣਾਇਆ ਜਾਵੇ, ਜਿਸ ਸੁਪਰ ਸੀਡਰ ਦੀ ਕੀਮਤ ਹੀ ਡੇਢ ਲੱਖ ਰੁਪਈਆ ਹੈ, ਉਹ ਸੁਪਰ ਸੀਡਰ ਸਾਨੂੰ ਇੱਕ ਲੱਖ ਪਚਾਨਵੇਂ ਹਜ਼ਾਰ 'ਚ ਸਬਸਿਡੀ ਕੱਟ ਕੇ ਦਿੱਤਾ ਜਾ ਰਿਹਾ। ਫਿਰ ਮੈਨੂੰ ਦੱਸੋ ਸਬਸਿਡੀ ਜਾ ਕਿਹਨੂੰ ਰਹੀ ਆ? ਕੋਈ ਸਬਸਿਡੀ ਇੱਕ ਅੱਖਾਂ ਦਾ ਭੁਲੇਖਾ, ਇਹ ਲੋਕ ਅੰਧ ਵਿਸ਼ਵਾਸ ਫੈਲਾਉਂਦੇ ਨੇ, ਇਸ ਦੇ ਵੀ ਅਸੀਂ ਸਬਸਿਡੀਆਂ ਦੇ ਰਹੇ ਨੇ। ਕੋਈ ਸਬਸਿਡੀ ਕਿਸਾਨਾਂ ਤੱਕ ਨਹੀਂ ਪਹੁੰਚ ਰਹੀ। ਉਹ ਜਾਂ ਤਾਂ ਵੱਡੀਆਂ ਫਰਮਾਂ ਨੂੰ ਮਿਲ ਰਹੀ ਹੈ ਜਾਂ ਇਹਨੂੰ ਰਲ ਮਿਲ ਕੇ ਅਧਿਕਾਰੀ ਵੰਡ ਰਹੇ ਨੇ। ਕਿਸੇ ਕਿਸਾਨ ਨੂੰ ਸਬਸਿਡੀ ਨਹੀਂ ਪਹੁੰਚਦੀ। ਦੂਜੀ ਗੱਲ ਜਿਹੜੀ ਤੁਸੀਂ ਕਿਹਾ ਕਿਸਾਨੀ ਨੂੰ ਉੱਤੇ ਕਿਵੇਂ ਚੱਕਿਆ ਜਾ ਸਕਦਾ, ਸਾਡੀ ਸਭ ਤੋਂ ਪਹਿਲੀ ਮੰਗ ਸੀ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ। ਸਵਾਮੀਨਾਥਨ ਰਿਪੋਰਟ ਦਾ ਹੀ ਜਿਹੜੀ ਕਮੇਟੀ ਸੀ ਉਹਦਾ ਜਿਹੜਾ ਪ੍ਰਧਾਨ ਇਹ ਬਣਿਆ ਹੋਇਆ ਸੀ ਨਰਿੰਦਰ ਮੋਦੀ, ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ। ਇਸੇ ਰਿਪੋਰਟ ਨੂੰ ਲਾਗੂ ਕਰਾਉਣ ਲਈ ਗੁਜਰਾਤ ਦੇ ਮੁੱਖ ਮੰਤਰੀ ਰਹਿੰਦਿਆਂ ਸ੍ਰੀ ਨਰਿੰਦਰ ਮੋਦੀ ਜੀ ਇਹਦੇ ਪ੍ਰਧਾਨ ਰਹੇ ਨੇ, ਤੇ ਉਹ ਅੱਜ ਉਸੇ ਰਿਪੋਰਟ ਨੂੰ ਲਾਗੂ ਕਰ ਦੇਣ ਤੇ ਕਿਸਾਨੀ ਆਪੇ ਮੁਸ਼ਕਲ ਚੋਂ ਬਾਹਰ ਆ ਜਾਊਗੀ। ਇਹਦੂ ਬਿਨਾਂ ਕਿਸਾਨੀ ਦਾ ਕੋਈ ਹੱਲ ਨਹੀਂ।
ਬਿਲਕੁਲ, ਇਹ ਸਨ ਜ਼ਿਲ੍ਹਾ ਪ੍ਰਧਾਨ ਲਵਜੀਤ ਸਿੰਘ ਦੱਦਾ ਹੋਰ, ਜਿਨ੍ਹਾਂ ਨੇ ਵਿਸਤਾਰ ਦੇ ਨਾਲ ਕਿਹਾ ਕਿ ਬੀਜੇਪੀ ਅਤੇ aam aadmi party ਤੇ ਸਿੱਧੇ ਸਿੱਧੇ ਆਰੋਪ ਵੀ ਲਾਏ ਕਿ ਜਿਹੜੀ ਜਥੇਬੰਦੀ ਨੂੰ ਤਾਰਪੀਡੋ ਕਰ ਰਹੇ, ਤੇ ਦੂਸਰੇ ਪਾਸੇ ਜਿਹੜੀ ਕਿਸਾਨਾਂ ਨੂੰ ਸਬਸਿਡੀ ਦਿੱਤੀ ਜਾ ਰਹੀ ਆ ਉਹਦੇ ਤੇ ਵੀ ਇਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਜਿਹੜੀ ਜਿਹੜੀ ਸਬਸਿਡੀ ਆ ਉਹ ਕਿਸਾਨਾਂ ਨੂੰ ਨਹੀਂ, ਵੱਡੇ ਘਰਾਣਿਆਂ ਨੂੰ ਜਾ ਰਹੀ ਹੈ। ਤੇ ਨਾਲ ਦੀ ਨਾਲ ਇੱਕ ਕਿਸਾਨ ਭਰਾਵਾਂ ਨੂੰ ਜ਼ਰੂਰ ਅਪੀਲ ਕੀਤੀ ਹੈ, ਜੇਕਰ ਤੁਸੀਂ ਸਰਕਾਰਾਂ ਤੋਂ ਆਪਦੀਆਂ ਮੰਗਾਂ ਪੂਰੀਆਂ ਕਰਾਉਣੀਆਂ ਤਾਂ ਜਿਹੜੀ ਉਸ ਜਥੇਬੰਦੀ ਦਾ ਸਾਥ ਦਿਓ ਜਿਹੜੀ ਤੁਹਾਡੇ ਹੱਕਾਂ ਲਈ ਲੜ ਰਹੀ ਹੈ, ਤੁਹਾਡੀਆਂ ਲੜਾਈਆਂ ਲੜ ਰਹੀ ਆ, ਤੇ ਉਸ ਜਥੇਬੰਦੀ ਨੂੰ ਅੱਗੇ ਲਿਆਉਣਾ। ਚਾਹੇ ਕੋਈ ਵੀ ਜਥੇਬੰਦੀ ਹੋਵੇ, ਚਾਹੇ ਸਿੱਧੂਪੁਰ ਹੋਵੇ, ਚਾਹੇ ਰਾਜਿਆਣਾ ਹੋਵੇ, ਚਾਹੇ ਖੋਸਾ ਹੋਵੇ, ਉਸ ਜਥੇਬੰਦੀ ਦਾ ਸਾਥ ਦਿਓ ਜਿਹੜਾ ਖੁੱਲ੍ਹ ਕੇ ਸਿੱਧੇ ਤੌਰ ਤੇ ਕਿਸਾਨਾਂ ਦੀ ਆਵਾਜ਼ ਉਠਾਉਂਦੀ ਆ, ਮੰਗਾਂ ਮਨਵਾਉਣ ਲਈ ਯਤਨ ਕਰ ਰਹੀ ਹੈ।